ਅਸ਼ੀਕਾਲ ਮੈਂ ਤੁਹਾਡੇ ਨਾਲ ਪ੍ਰਿਆਤ। ਨਾਭਾ ਤੋਂ ਇੱਕ ਅਜੀਹਾ ਮਾਮਲਾ ਸਾਹਮਣੇ ਆਇਆ ਜਿਸ ਨੂੰ ਸੁਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਜਿਥੇ ਘਰ ਦੇ ਅੰਦਰ 25 ਸਾਲਾਂ ਲੜਕੀ ਦੀ ਖੂਨ ਦੇ ਨਾਲ ਲਾਸ਼ ਮਿਲਦੀ ਹੈ। ਜਦੋਂ ਗਵਾਂਟੀਆਂ ਅਤੇ ਪੁਲਿਸ ਨੂੰ ਇਸ ਪੂਰੇ ਮਾਮਲੇ ਬਾਬਤ ਪਤਾ ਲੱਗਦਾ ਹੈ ਤਾਂ ਲਾਸ਼ ਨੂੰ ਦੇਖ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਦਰਅਸਲ ਗਵਾਂਟੀਆਂ ਵੱਲੋਂ ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਏ ਦੱਸਿਆ ਜਾ ਰਿਹਾ ਹੈ ਕਿ ਕਰੀਬ 6 ਵਜੇ ਉਹਨਾਂ ਨੂੰ ਘਰ ਦੇ ਵਿੱਚ ਆਵਾਜ਼ਾਂ ਸੁਰਨ ਨੂੰ ਮਿਲਦੀਆਂ ਨੇ ਜਦੋਂ ਉਹ ਕਾਰ ਉਸ ਉਸ ਘਰ ਦੇ ਵਿੱਚ ਪਹੁੰਚਦੇ ਨੇ ਤਾਂ ਉਸ ਸਮੇਂ ਆਵਾਜ਼ਾਂ ਨਹੀਂ ਬੰਦ ਹੋ ਜਾਂਦੀ ਹੈ ਪਰ ਜਦੋਂ ਬਾਅਦ ਵਿੱਚ ਦੇਖਿਆ ਜਾਂਦਾ ਤਾਂ ਇੱਕ ਲੜਕੀ ਦੀ ਖੂਨ ਦੇ ਨਾਲ ਲਤਪਤ লাশ ਮਿਲਦੀ ਹੈ ਦਰਸਲ ਇਸ ਮਾਮਲੇ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਮਾਂ ਦੇ ਨਾਜਾਇਜ਼ ਸੰਬੰਧ ਸੀ ਕਿਸੇ ਸਖਸ਼ ਦੇ ਨਾਲ ਜਿਸ ਤੋਂ ਬਾਅਦ ਦੇ ਵਿੱਚ ਮਾਂ ਤਾਂ ਇਹ ਬਹਾਨਾ ਲਗਾ ਕੇ ਚਲੇ ਜਾਂਦੀ ਹੈ ਕਿ ਉਹ ਆਪਣੀ ਕੁੜੀ ਕੋਲ ਚਾਰੀ ਹੈ ਤੇ ਉਸ ਦੌਰਾਨ ਘਰ ਦੇ ਵਿੱਚ ਇਹ ਲੜਕੀ ਇਕੱਲੀ ਸੀ ਜਿਸ ਦਾ ਨਾਮ ਮੰਨੂ ਦੱਸਿਆ ਜਾ ਰਿਹਾ ਹੈ ਅਤੇ ਬਾਹਰ ਤੋਂ ਮਾਂ ਤਾਲਾ ਲਗਾ ਕੇ ਚਲੇ ਜਾਂਦੀ ਹੈ ਤੇ ਉਸ ਦੌਰਾਨ ਇੱਕਿਆਸੀਆਂ ਦੀਆਂ ਲਗਾਈਆਂ ਜਾ ਰਹੀਆਂ ਨੇ ਕਿ ਉਹ ਸ਼ਖਸ ਇਸ ਘਰ ਦੇ ਵਿੱਚ ਵੜਦਾ ਕਿਸੇ ਤਰੀਕੇ ਦੇ ਨਾਲ ਅਤੇ ਉਸ ਤੋਂ ਬਾਅਦ ਉਸ ਨੂੰ ਜਾਨੋਂ ਮਾਰ ਦਿੱਤਾ ਜਾਂਦਾ ਐ ਇੰਨੀ ਬੁਰੀ ਤਰੀਕੇ ਦੇ ਨਾਲ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ ਕਿ ਉਸ ਦੀ লাশ ਟੱਕ ਦੇਖੀ ਨਹੀਂ ਜਾਂਦੀ ਤੇ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਮਾਦੇ ਨਜਾਇਜ਼ ਮੰਤ ਕੋਹਤੇ ਨਾਲ ਉਸ ਵੱਲੋਂ ਅਜੀਹਾ ਕਾਰਾ ਕੀਤਾ ਗਿਆ ਤਾਂ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਵੀ ਰੋਲਾ ਸਾਹਮਣੇ ਆਇਆ ਕਿ ਮਾਂ ਅਤੀਫਾ ਆਸ਼ਿਕ ਘਰ ਨੂੰ ਵੇਚਣਾ ਚਾਹੁੰਦੀ ਸੀ ਪਰ ਜਿਹੜੀ ਲੜਕੀ ਸੀ ਉਹ बार-बार ਇਹ ਕਹਿੰਦੀ ਸੀ ਕਿ ਘਰ ਨਹੀਂ ਵੇਚਣ ਦੇਣਾ ਚਾਹੀਦਾ ਫਿਰ ਉਹ ਕਿੱਥੇ ਜਾਵੇਗੀ ਅਤੇ ਉਸ ਸਾਕਸ਼ ਜੋੜ ਦੇ ਘਰ ਦੇ ਵਿੱਚ ਵੀ ਆਉਂਦਾ ਜਾਂਦਾ ਰਹਿੰਦਾ ਸੀਗਾ ਉਸ ਨੂੰ ਵੀ ਰੋਕਤੀ ਸੀ ਕਿ ਇਹ ਸਖਸ਼ਿਕ ਘਰ ਦੇ ਅੰਦਰ ਦਾਖਲ ਨਾ ਹੋਵੇ ਤਾਂ ਕਹਿ ਲਿਆ ਜਾਵੇ ਕਿ ਮਾਂ ਆਪਣੇ ਬੱਚੀ ਨੂੰ ਇਸ ਦੇ ਵਿਚਾਲੇ ਰੋੜਾ ਸਮਝਦੀ ਸੀ ਜਿਸ ਕਰਕੇ ਉਸ ਵੱਲੋਂ ਅਜੀਹਾ ਕਾਰਨਾਮੇ ਨੂੰ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਅੰਜਾਮ ਦਿੱਤਾ ਗਿਆ ਹਾਲਾਂਕਿ ਮਾਂ ਦਾ ਵੀ ਬਿਆਨ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਵੱਲੋਂ ਸਾਫ ਇਨਕਾਰ ਕੀਤਾ ਗਿਆ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਅਣਜਾਣ ਸ਼ਖਸ ਨਹੀਂ ਸੀ ਆਂਦਾ ਅਤੇ ਨਾਲੇ ਵੀ ਦੱਸਿਆ ਗਿਆ ਹੈ ਕਿ ਉਹ ਆਪਣੀ ਧੀ ਦੇ ਘਰ ਗਈ ਸੀ ਪਰ ਪਿੱਛੋਂ ਅਜਿਹੀ ਘਟਨਾ ਹੋ ਗਈ ਹੈ ਇਸ ਬਾਰੇ ਸਾਨੂੰ ਖੁਦ ਨੂੰ ਨਹੀਂ ਪਤਾ ਤੇ ਹੈਰਾਨ ਕਰਨ ਦੇ ਵਾਲਾ ਮਾਮਲਾ ਜੁੜਾਇਆ ਨਾਬਾਤੂ ਸਾਹਮਣੇ ਹੈ ਜਿੱਥੇ ਇਹ ਪਰਿਵਾਰ ਵਿਕਾਸ ਕਲੋਨੀ ਦੇ ਵਿੱਚ ਰਹਿ ਰਿਹਾ ਹੈ ਜਿੱਥੇ 25 ਸਾਲਾਂ ਲੜਕੀ ਦੀ ਲਾਸ਼ ਮਿਲਦੀ ਹੈ ਖੂਨ ਦੇ ਨਾਲ ਲਕਪਤ ਉਸ ਤੋਂ ਬਾਅਦ ਦੇ ਵਿੱਚ ਕਹਿ ਲਿਆ ਜਾਵੇ ਕਿ ਇਲਾਕੇ ਦੇ ਵਿੱਚ ਸਸੰਸਨੀ ਪੈਦਾ ਹੋ ਚੁੱਕੀ ਹੈ ਤੇ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਤੇ ਵਟ ਡੁੱਟ ਚੁੱਕੀ ਆ ਪੁਲਿਸ ਲੋਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆ ਕੀ ਕੁਛ ਕਿਹਾ ਜਾ ਰਿਹਾ ਉਹ ਵੀ ਸੁਣਦੇ ਮੇਰਾ ਨਾਲ ਨਾ ਟੀਮ ਹੋਇਆ ਕੋਸ਼ਿਸ਼ ਨਹੀਂ ਹੋਇਆ ਉਹ ਵੀ ਕੰਪਿਊਟਰ ਤੇ ਲੱਗੀ ਹੋਈ ਕੋਣੀ ਇਸ ਦੇ 10 ਵਜੇ ਹੋ ਜਾਂਦੇ ਆ ਮੈਂ 9 ਵਜੇ ਪੱਗ ਜਾਨੀ ਕੋਈ ਚੀਜ਼ ਹੋਰ ਮੈਂ ਉਹ ডিসਪੋਜ਼ਲ ਜਦੋਂ ਹੀ ਤੇ ਬੇਜੋ ਦੇ ਜਨਮ ਦਿਨ ਤੇ ਉਹ ਦੇਖੋ ਤਾਜੀ ਦੇ ਲੱਗੀ ਹੋਈ ਅੱਛਾ ਤੇ 5 ਰੁਪਏ ਕੰਪਟੇ ਕੁੱਛ ਕਿੰਨੇ ਵਜੇ ਇੱਥੇ ਤੁਹਾਨੂੰ ਕਦੋਂ ਪਤਾ ਮੈਂ ਤਾਂ 5 ਵਜੇ ਉਧਰ ਕੁੜੀ ਕੰਮ ਪਾ ਕੇ ਲੋਰਾ ਰਹਿਣੀ ਸੀ ਹੁਸ਼ਿਆਰ ਫਿਰ ਤੋਂ ਆਈ ਹੋਈ ਹੈ ਅੱਛਾ ਦੋ ਮੰਡੇ ਆ ਦੇਖ ਲਓ ਅੱਛਾ ਫਾਈਫਰ ਮੈਂ ਹੁਣ ਮੈਂ ਕਿਹਾ 8 ਵਜੇ ਮੈਂ ਜਾਵਾਂ ਮੈਨੂੰ 9 ਵਜੇ ਜਾਣਾ ਹੋਊ ਉਹਨਾਂ ਸਿਰਫ ਲਿਆ ਤੇ ਮੇਰੇ ਹੱਥ ਤੇ ਤਾਂ ਸਿਰਫ ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ ਮੈਂ ਰਾਸ ਸਫਾ ਕਰਕੇ ਚਲੀ ਜਾਉਂਗੀ ਕੱਪੜੇ ਧੋ ਲਵਾਂਗੀ ਨਾਲੇ ਨਾਲ ਲੂਤੀ ਗਲਤ ਕੀ ਗੱਲ ਹੋਈ ਹੈ ਤੇਰਾ ਅੱਛਾ ਕੋਈ ਨਹੀਂ ਕਹਿੰਦੀ ਮੰਮੀ ਤੋਂ ਅਸੀਂ ਬਾਗੀ ਹੋ ਕਹਿੰਦੀ ਮੈਂ ਤਾਂ ਚਾਬੀ ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਲੱਗ ਲੱਗ ਹੈ ਮੈਂ ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ ਉਹ ਅਸੀਂ ਚਾਬੀ ਇੱਥੇ ਥੱਲੇ ਰੱਖ ਜਾਂਦੇ ਹੁੰਦੇ ਸੀ ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲੋ ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾਲ ਲੈ ਜੇ ਚਾਬੀ ਮੈਂ ਬੇਟਾ ਹੂੰ ਨਾਈ ਆਂ ਮੈਂ ਹੁਣ ਆਈ ਆ ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ ਮਤਲਬ ਤੁਹਾਨੂੰ ਕਿਸੇ ਸ਼ੱਕ ਹੈ ਨਾ ਸਾਡੇ ਘਰੇ ਕੋਈ ਆਉਂਦਾ ਸੀਗਾ ਨਾ ਸਾਨੂੰ ਕਿਸੇ ਨਾਲ ਸ਼ੱਕ ਨਾ ਸਾਡੀ ਕਿਸੇ ਨਾਲ ਦੁਸ਼ਮਣੀ ਰਾਤ ਹੈ ਨਹੀਂ ਸੀ ਜਦੋਂ ਨਾ ਮੈਂ ਹੈ ਨਹੀਂ ਸੀ ਦਿੱਤਾ ਮੀਤਾ ਸੀ ਦਾ ਕੱਟੇ ਹੀ ਸੋਨੇ ਆ ਜੇ ਸਮਕਾ ਮੈਂ ਹੁੰਦੀ ਮੈਂ ਉਹਨੂੰ ਬਚਾਉਂਦੀ ਉਹ ਮੈਨੂੰ ਖਾ ਚਾਦੀ ਮੀਤਾ ਚ ਦੋਹੀ ਮਰ ਜਾਂਦੇ ਚਾੜਾਈ ਨਿਭੜਦਾ ਕਿਉਂ ਮੈਨ ਨੇ ਦੁੱਖ ਘਟਦਿਆਂ ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ ਬੀਆਰਸੀ ਬਸ ਨਾਲ ਐਕਸੀਡੈਂਟ ਹੋ ਕੇ ਬਾਈਟ ਮਰ ਗਿਆ ਉਹਨਾਂ ਉਹਦੀ ਪੰਜ ਦਿਨਾਂ ਦੀ ਕੁੜੀ ਸੀ ਕੀ ਪੁੱਛਣਾ ਪਤਾ ਸੀ ਤਾਂ ਨੇ ਦੁੱਖਿਆ ਸੀ ਪਹਿਲਾਂ ਨਹੀਂ ਵੀ ਨਹੀਂ ਅਸੀਂ ਮੋਤ ਨੂੰ ਪੁੱਛ ਸਕਿਆ ਨਹੀਂ ਕਿ ਮੈਂ ਪੁੱਛੂਗੀ ਮੈਂ ਇਹ ਤਾਂ ਸਾ ਮੇਰਾ ਨਾਮ ਪਾਲੇਂਦਰ ਸੰਧਾ ਜੀ ਜਿਹੜੇ ਤੁਹਾਡਾ ਘਰ ਬਿਲਕੁਲ ਸਾਹਮਣੇ ਆ ਮਰ ਰਿਹਾ ਥੀ ਇਹ ਜੀ ਰਾਤ ਲਗਭਗ 7:00 ਵਜੇ ਸਾਨੂੰ ਇਧਰੋਂ ਆਵਾਜ਼ ਆਈ ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ ਦਰਵਾਜ਼ਾ ਖੜਕਾਇਆ ਆਵਾਜ਼ਾਂ ਬੰਦ ਹੋ ਗਈਆਂ ਫੇਰ ਕੋਈ ਆਵਾਜ਼ ਨਹੀਂ ਆਈ ਉਹ ਸੀ ਇਹ ਲੋਕ ਐਧਰੋਂ ਵੀ ਕੁੱਤਾ ਹੋਇਆ ਇਹਨਾਂ ਨੇ ਉੱਤੋਂ ਨਹੀਂ ਉਹ ਐਂਟਰ ਹੋਇਆ ਹੋਇਆ ਦੂਜੇ ਪੇਟ ਵਿੱਚੋਂ ਐਂਟਰ ਹੋਇਆ ਇਹ ਕੋਈ ਮੁੰਡਾ ਜੀ 40 ਨੰਬਰ ਫਟਕਤੇ ਰਹਿੰਦਾ ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ ਬਸ ਫੇਰ ਮੈਂ ਬਾਅਦ ਤੋਂ ਗਿਆ ਇੱਥੇ ਇਹਨਾਂ ਨਾਲ ਗੱਲਬਾਤ ਕੀਤੀ ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ ਛੱਟੋ ਪਰਾਂ ਤੁਸੀਂ ਤਾਂ ਨੂੰ ਬੰਦਾ ਚ ਪੈਣਾ ਉਸ ਤੋਂ ਬਾਅਦ ਅਸੀਂ ਘਰੇ ਰਹਿ ਗਏ ਫੇਰ ਮੈਨੂੰ 9:00 ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਬਈ ਲਕਾ ਵੀ ਗਈ ਐ ਮੇ ਦਾ ਔਰ ਇੱਕ ਮੁੰਡਾ ਉਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ ਫੇਰ ਸਾਨੂੰ ਛੱਪ ਗਿਆ ਫੇਰ ਅਸੀਂ ਆਲੇ ਦਲੇ ਦੇ ਬੰਦੇ ਇਕੱਠੇ ਕੀਤੇ ਮੈਂ ਇਹਨਾਂ ਕੋਲ ਬਸਾ ਕੇ ਜੀ ਕੋਲ ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲਨੇ ਕਰੀ ਨਹੀਂ ਬੋਲਿਆ ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ ਫੋਨ ਲਾਇਆ ਤਾਂ ਫੋਨ ਕਿਥੋਂ ਤੱਕ ਫੋਨ ਤਾਂ ਸ਼ਾਇਦ ਉਹ ਚੱਕੇ ਲੈ ਗਿਆ ਜਿਸ ਵਕਤ ਬਾਅਦ ਚ ਪੁਲਸਾ ਲੈਣੇ ਦੇਖਿਆ ਨਹੀਂ ਮਿਲਿਆ ਜੀ ਉਹਨਾਂ ਬਸ ਫਿਰ ਉਦੋਂ ਬਾਅਦ ਅਸੀਂ ਚੌਕੀ ਫੋਨ ਲਾਇਆ ਚੌਕੀ ਫੋਨ ਲਾਇਆ ਤਾਂ ਫਿਰ ਚੰਪੀ ਆਲੇ ਆ ਗਏ ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ ਉਹਨਾਂ ਨੇ ਗੇਟ ਕੋਈ ਖੋਲ੍ਹਦੇ ਫਿਰ ਉਹਨਾਂ ਨੇ ਅੰਦਰ ਚੱਕ ਦਿੱਤਾ ਉਹ ਮਟਰ ਹੈ ਮੈਂ ਪਹਿਲੇ ਪੁਲਸ ਵਾਲੇ ਅੰਦਰ ਬੜੇ ਸੀ ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਕਿਸੇ ਅੰਦਰ ਨਾ ਆਓ ਅਸੀਂ ਅਸੀਂ ਵੀ ਕਰਦੇ ਸੀ ਕਿ ਕਿਉਂ ਫਿਰ ਪੁਲਸ ਵਾਲੇ ਨੇ ਅੰਦਰ ਗਿਆ ਤੇ ਫਿਰ ਆ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਬੜੇ ਉਹ ਇਧਰ ਵੀ ਡਬਲ ਆਇਆ ਸੀ ਫਿਰ ਉਹਨੇ ਸਾਰੇ ਪਰਦੇ ਬੁਰਦੇ ਲਾ ਕੇ ਟਰੱਕੇ ਗਿਆ ਸੀਗਾ ਸਾਰਾ ਪਾਸ ਜਿਹਨੇ ਮਰਡਰ ਕੀਤਾ ਉਹਨੇ ਇਧਰੋਂ ਸਾਰੇ ਪਰਦੇ ਲਾਇਆ ਤੇ ਵੀ ਤਾਂ ਤੇ ਅਗਲਾ ਬਾਹਰ ਵੀ ਨਾ ਦੇਖਦੇ ਸਾਰੇ ਕਾਨੂੰਨਾਂ ਨਾਲ ਲੱਤ ਪਾਤੀ ਸੀ ਕਾਨੂੰਨ ਨਾਲ ਲੱਤ ਪਾਤੀ ਜੀ ਬੁਰਾ ਹਾਲ ਕੀਤਾ ਚਿਹਰਾ ਤਾਂ ਪਛਾਣ ਨਹੀਂ ਆ ਰਿਹਾ ਇਹ ਕੁੜੀ ਦਾ ਨਾਮ ਕੀ ਹੈ ਕਿੰਨੇ ਚੰਨੂ ਅੰਨੂ ਵੀ ਇਹ ਲਗਭਗ 32 ਸਾਲ ਦੀ ਹੋਈ ਹੈ ਕਾਰਨ ਕੀ ਮੰਦੇ ਸੀ ਇਹਦੇ ਦਿੱਤੇ ਕਾਰਨ ਤਾਂ ਇਹ ਨਾ ਬੇਨਾ ਘਰ ਦਾ ਸੋਟਾ ਸੋਟਾ ਚੱਲ ਰਿਹਾ ਸੀ ਕੁੜੀ ਬੀਚ ਚ ਨਹੀਂ ਗਈ ਸੀ ਵੀ ਮੈਂ ਨਹੀਂ ਦੇਖਦਾ ਨਾ ਮੈਂ ਕਿੱਥੇ ਜਾਮ ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ 4 ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਇਹ ਕੁੜੀ ਕਹਿੰਦੀ ਸੀ ਮੈਂ ਵੇਚਣ ਨਹੀਂ ਦੇਣਾ ਮਾਂ ਵੇਚਣ ਦੇ ਚੱਪਕੇ ਸੀ ਤੇ ਉੱਪਰ ਪਤੀ ਹੈ ਨਾ ਮਤਲਬ ਬੰਦ ਹਾਂ ਦੇਖੋ ਵੀ ਕਿਤੇ ਪੈ ਨਹੀਂ ਡੱਟੋ ਹੋ ਸੀ ਮਾਂ ਵੇਚਣ ਦੇ ਕਰ ਤਸੀ ਉਹ 18 ਲੱਖ ਦਾ ਕੰਡੀ ਕੀ ਸੌਦਾ ਹੋ ਗਿਆ ਬਹੁਤ ਆ ਚੱਪਕਾ ਇਹ ਗੂੜੀ ਲੜਕੀ ਵੀ ਮਰਡਰ ਹੋਈ ਹੈ ਇਹ ਕੀ ਗੱਲ ਹੈ ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀ ਕਿ ਪ੍ਰਾਈਵੇਟ ਜੌਬ ਉਹ ਮਦਰ ਵੀ ਕਰਨ ਕਰਦੀ ਮਦਰ ਕਰੀ ਜੀ ਤੱਤ ਕਰਦੇ ਸਾਹਮਣੇ ਮਰਡਰ ਹੋਇਆ ਨਹੀਂ ਦੇ ਨਹੀਂ ਰਾਤ ਉਹ ਡੱਬੀ ਅੰਦਰ ਮਿਚਾਂ ਵਾਲੀ ਡੁੱਲੀ ਹੋਈ ਹੈ ਉਹ ਤੋਂ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਰਜੀ ਬਾਤੀ ਤਾਂ ਹੁਣ ਪੋਸਟਮਾਰਟਮ ਤੇ ਪਤਾ ਲੱਗਿਆ ਵੀ ਅੱਖਾਂ 'ਚ ਮੱਛਿਆ ਪਈਆਂ ਨਹੀਂ ਪਈਆਂ ਮਿਚਾਂ ਵਾਲੀ ਡੱਬੀ ਡੁੱਲੀ ਹੋਈ ਇੱਕੋ ਘੋਟਣਾ ਚਟਣੀ ਰਗਨ ਨਾਲ ਉਹ ਟੁੱਟਿਆ ਹੋਇਆ ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ਤ ਤਾਹੀ ਜਿਹੜੀ ਆਵਾਜ਼ ਮਿਲਦੀ ਹੈ ਉਹ ਫਿਰ ਮਾਰੀ ਉਹਨੇ ਆਸਰਾ ਵਿੱਚ ਇੱਥੋਂ ਖਿੱਚ ਕੇ ਲੈ ਕੇ ਗਿਆ ਖੂਨ ਤੇ ਇਹ ਪੂਰੇ ਥੱਬੇ ਬਣੇ ਨੇ ਖਿੱਚ ਕੇ ਲਗਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ ਉਹਦੇ ਵਿੱਚ ਲੈ ਕੇ ਗਿਆ ਉੱਥੋਂ ਉਹ ਰੱਦਿੰਦੀ ਪੋਟਵਾ ਤਾਂ ਫਿਰ ਉਹ ਆ ਗਿਆ ਵੀ ਨਹੀਂ ਕਿਸੇ ਉਹ ਕਿਉਂ ਕਮਰਾ ਨਾ ਇੰਨਾ ਨੀ ਨਾ ਚਾਪਾਂ ਦੇ ਹੋਕ ਨੀ ਮਾ ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੱਤਿਆ ਕਿ ਕਿੱਥੋਂ ਬਾਦ ਆਉਣੀ ਸੀ ਫਿਰ ਤਾਂ ਉਹਨੇ ਸ਼ਾਇਦ ਉੱਥੇ ਹੀ ਮਾਰ ਮੋੜ ਤੇ ਉਦੋਂ ਬਾਅਦ ਫਿਰ ਉਧਰ ਨਾਲ ਲੋਕ ਲਾ ਕੇ ਗਿਆ ਜਿੰਦਾ ਲਾ ਕੇ ਗਿਆ ਲੋਕੋ ਜਾਂ ਕੁੰਡਾ ਹੈ ਵੀ ਜੇ ਕੋ ਚਾਬੀ ਉਹਦੇ ਕੋਲ ਹੈ ਉਹ ਚਾਬੀ ਇਹਦੇ ਕੋਲ ਪੁੱਛਿਆ ਜਿੰਨੇ ਬਕਰ ਮੈਂ ਕੋ ਬੰਦਾ ਇਹਨਾਂ ਨੂੰ ਜਾਣਦਾ ਕਿ ਕਿਹੜਾ ਐਚੀ ਮਰਦੀ ਦਾ ਮੁੰਡਰ ਹੋਇਆ ਕੀ ਕਾਰਨ ਕੁਛ ਪਤਾ ਲੱਗੇ ਕੀ ਨਾਮ ਸੀ ਕਿੰਨੀ ਉਮਰ ਸੀ ਇਹਨੂੰ ਜੀ ਲੜਕੀ ਦਾ ਨਾਮ ਡਾਕਟਰ ਹਰਪ੍ਰੀਤ ਕ੍ਰਾਮ ਤੇ ਇਹ ਬੱਚੀ ਦੇ ਸਾਹ ਦੀ ਉਮਰ ਸੀ ਜੀ ਲੜਕੀ ਦੀ ਤੇ ਮੁੰਡਰ ਦਾ ਪ੍ਰੀਲਿਮਿਨਰੀ ਕੋਰਡੀ ਤੋਂ ਇਹਨਾਂ ਨੂੰ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲਤਕਾ ਸੀਗਾ ਵੀ ਇਹਦਾ ਮਤਲਬ ਦਾ ਫੇਸ ਸੀਗਾ ਹੋਵੇ ਨਾਲ ਤੇ ਉਸ ਕਰਕੇ ਵੀ ਰੰਜੀਤ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ ਕਿ ਕਿੰਨੇ ਵਜੇ ਦੂਜਾ ਤਿੰਨ ਇਹ ਸਾਨੂੰ ਰਾਤ ਜੀ 10 ਵਜੇ ਇਨਫੋਰਮੇਸ਼ਨ ਮਿਲੀ ਸੀ ਜੀ ਇਹਦੀ ਤੇ ਘਟਨਾ ਇਹ ਜੋ ਆਂਟਿਆ ਗੋਲਦੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ ਮਾੜਾ ਕੀ ਚੀਨ ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਇਸ ਤਰੀ ਨਾਲ ਮਾਰੇ ਸੱਟਾਂ ਕਿੰਨੀ-ਕਿੰਨੀ ਸੀ ਸੱਟਾਂ ਉਹਦੇ ਹੁਣ ਤੱਕ ਕੋਈ ਫੇਸ ਨਹੀਂ ਸੀ ਕਿ ਬਾਕੀ ਜਿਹੜੇ ਉਸਦਮਾਨੋਂ ਬੋਟਾਉਣ ਤੋਂ ਬਾਅਦ ਪਤਾ ਲੱਗੇ ਇਹ ਤਾਂ ਮਰਡਰ ਹੋਇਆ ਇਹ ਵੀ ਜਿਹੜੀ ਮਦਰ ਉੱਥੇ ਸੀ ਜਾਂ ਕਿੱਥੇ ਸੀ ਨਹੀਂ ਮਦਰ ਇੱਥੇ ਘਰੇ ਨਹੀਂ ਸੀ ਜੀ ਮਦਰ ਘਰੇ ਨਹੀਂ ਸੀ ਜੀ ਉਹ ਪਤਾ ਲੱਗਿਆ ਵੀ ਦੋ ਦਿਨਾਂ ਤੋਂ ਘਰੋਂ ਗਈ ਸੀ ਕਿਹਨੇ ਮਰਡਰ ਕੀਤਾ ਇੱਕ ਜਣਾ ਕੀ ਦੋ ਦਿਨ ਤੋਂ ਨਹੀਂ ਪਤਾ ਨਹੀਂ ਇਹ ਹਜੇ ਜੀ ਵੈਰੀਫਾਈ ਕਰ ਰਹੇ ਹਾਂ ਜੀ ਹਲੇ ਹਲੇ ਇਹਦਾ ਪਤਾ ਨਹੀਂ ਲੱਗਿਆ ਕੋਈ ਕੀ ਹੁਣ ਹੋਰ ਹੋਵੇਗਾ ਪੱਧਰੀ ਪਰਚਾ ਦੇ ਕੇ ਕਾਰਵਾਈ ਅਮਰ ਚਲੇਆ ਰਹੀ ਹੈ ਜੀ ਅੱਜ ਵੀ